ਹਾਂਜੀ ਦੋਸਤੋ, ਆਪਾਂ ਚੱਲੇ ਆਂ ਅਮਰੂਦਾਂ ਦੇ ਬੂਟੇ ਲੈਣ ਤੇ ਆਪਾਂ ਚੱਲੇ ਆਂ ਜਿਹੜੇ ਸਲਾਦਪੁਰ ਆ ਸਰਸੇ ਵਾਲਿਆਂ ਤੋਂ, ਉਹਨਾਂ ਦੇ ਨਰਸਰੀ ਬਹੁਤ ਵਧੀਆ ਹੈਗੀ ਆ, ਉੱਥੋਂ ਵਧੀਆ ਬੂਟੇ ਮਿਲ ਜਾਂਦੇ ਆ ਤੇ ਆਪਾਂ ਲੈਣ ਚੱਲੇ ਆਂ। ਉੱਥੋਂ ਆਪਾਂ ਲਿਆਵਾਂਗੇ ਹਿਸਾਰ ਸਫੈਦਾ ਤੇ ਤਾਲੇਬਾਨ ਲਾਲ ਅਮਰੂਦ, ਤੇ ਤੁਹਾਨੂੰ ਉੱਥੇ ਵੀ ਦਿਖਾਵਾਂਗੇ। ਜੇ Video ਬਣਾਉਣੀ ਉਹਨਾਂ ਨੇ ਦੇਤੀ ਤਾਂ ਤੁਹਾਨੂੰ ਉੱਥੇ ਵੀ ਦਿਖਾਵਾਂਗੇ ਅਮਰੂਦਾਂ ਦੀਆਂ ਕਿਸਮਾਂ, ਹੋਰ ਵੀ ਦਿਖਾਵਾਂਗੇ ਤੁਹਾਨੂੰ ਚੀਜ਼ਾਂ, ਤੇ ਜੁੜੇ ਰਹੋ Video ਦੇ ਨਾਲ।
ਕਿੱਥੇ ਬਾਈ? ਪੱਕਾ ਕਾਲਾ ਅੰਬਰਸਰੀ ਆ ਉਹ। ਮੈਂ ਲਾ ਦੇਣਾ, ਮੇਰੇ ਕੋਲ ਸਤਲੁਜ ਪਰਪਲ ਲੱਗਿਆ ਵਾ, ਉਹ ਦੂਜਾ ਮੈਨੂੰ ਲਾਉਣਾ ਪੈਣਾ ਫੇਰ।
ਉਹਦਾ ਪੱਤਾ ਕਾਲਾ ਗਾ, ਫਿਰ ਤੈਨੂੰ ਪਤਾ ਹੋਊਗਾ ਸਤਲੁਜ ਪਰਪਲ ਦਾ, ਤੈਨੂੰ ਪਤਾ ਦੂਜੇ
ਇਹ ਕਿਹੜਾ ਗਾ?
ਸਾਰਿਆਂ ਦੀ ਭੇਜ ਦਿੰਦਾ, ਜਿਹੜਾ ਕਹਿਣਗੇ ਉਹੀ ਲਾ ਦਾਂਗੇ।
ਇੱਕ ਦਾ ਕਿੰਨੇ ਦਾ?
ਇੱਧਰ ਪਿਆ ਸਾਰ। ਲਓ ਜੀ ਦੋਸਤੋ, ਆਪਾਂ ਲੈਂਦੇ ਆ ਦੋ ਬੂਟੇ ਅਮਰੂਦ ਦੇ। ਜਿਹੜਾ ਆਹ ਹੈਗਾ ਲਾਲ ਤਾਲੇਬਾਨ ਆ ਤੇ ਆਹ ਹੈਗਾ ਹਿਸਾਰ ਸਫੈਦਾ। ਇਹ ਦੋਨੇ ਦਿੱਤੇ ਆ 250-250 ਦੇ, 500 ਦੇ ਆਏ ਆ ਦੋਨੇ ਬੂਟੇ ਅਮਰੂਦ ਦੇ। ਤੇ ਆ ਇਹਨਾਂ ਨੇ ਨਾਲ ਮੈਡੀਸਨ ਦਵਾਈ ਦਿੱਤੀ ਜਿਹੜੀ ਨਾਲ ਪਾਉਂਦੇ ਆ ਆਪਾਂ ਇਹਨੂੰ ਗਰੋਥ ਵਾਸਤੇ। ਤੇ ਇਹ ਦਵਾਈ ਸਣੇ ਤੇ ਦੋ ਬੂਟੇ 500 ਰੁਪਏ ਦੇ ਆਏ ਆਪਾਂ ਨੂੰ। ਤੇ ਇਹਨਾਂ ਨੂੰ ਆਪਾਂ ਲਾਵਾਂਗੇ। ਆਪਣੇ ਕੋਲ ਦੋ ਅਮਰੂਦ ਦੇ ਪਹਿਲਾਂ ਬੂਟੇ ਲੱਗੇ ਆ, ਦੋ ਆਪਾਂ ਲਾਉਣਾ। ਇਹਨੂੰ ਕਲਮ ਕਰਿਆ ਹੋਇਆ ਆ, ਦਿਖਾਇਓ ਨੇੜੇ ਕਰਕੇ। ਇਹਨੂੰ ਆ ਕਲਮ ਕਰਿਆ ਹੋਇਆ ਇੱਥੋਂ ਤੇ ਆਹ ਬੂਟੇ ਗਰੋਥ ਆ ਤੇ ਇਹਨੂੰ ਆਪਾਂ ਲਾ ਦੇਣਾ। ਆਹ ਹੈਗਾ ਬਿਨਾਂ ਕਲਮ ਤੋਂ ਜਿਹੜਾ ਲਾਲ ਵਾਲਾ, ਇਹਨੂੰ ਵੀ ਬਹੁਤ ਹੀ ਅਮਰੂਦ ਲੱਗਦੇ ਆ। ਇਹਨੂੰ ਆਪਾਂ ਹੁਣ ਲਾਵਾਂਗੇ, ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ। ਤੇ ਆਇਓ ਬੂਟੇ ਲੈ ਚੱਲੀਏ। ਗੁਰਮਾਨ ਚੱਕ ਆਹ ਫੜ, ਇਹਨੂੰ ਆਪਾਂ ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਆ। ਟੋਹੇ ਆਪਾਂ ਪਹਿਲਾਂ ਹੀ ਬਣਾ ਦੇ ਤੁਹਾਨੂੰ ਦੱਸਦੇ ਆਹ ਥੋੜੀ ਕਰਮਾ ਲੈ ਚੱਲੇਗਾ, ਰੱਖ ਦੇ ਸਾਹਮਣੇ ਲੈ ਜਾਣਾ। ਤੇ ਟੋਹੇ ਤੁਹਾਨੂੰ ਦੱਸਦੇ ਵੀ ਆ ਕਿਵੇਂ ਬਣਾਏ।
ਗੁਰਮਾਨ, ਧਿਆਨ ਨਾਲ ਪੁੱਤ, ਡਿੱਗ ਨਾ ਪਵੇ।
ਤੇ ਉਹਨਾਂ 'ਚ ਦਵਾਈ ਰਲਾਉਣੀ ਆ ਜਿਹੜੀ, ਉਹ ਵੀ ਤੁਹਾਨੂੰ ਦੱਸਾਂਗੇ ਸਾਰਾ। ਆਜੋ ਜੀ, ਆਪਾਂ ਚੱਲਦੇ ਆ ਉੱਧਰ। ਆਇਆ ਗੁਰਮਾਨ। ਅੱਜ ਤਰੀਕ ਹੈਗੀ ਆ ਆਪਣੀ
18।
18 ਅਗਸਤ ਨੂੰ ਆਪਾਂ ਲਾਉਣੇ ਆ ਬੂਟੇ ਇਹ। ਤੇ ਆਉਣ ਵਾਲੇ ਸਮੇਂ 'ਚ ਕੁਝ ਸਮਾਂ ਬਾਅਦ 'ਚ ਆਪਾਂ ਤੇ ਉੱਥੇ ਕਟਹਲ ਦੀ ਸਬਜ਼ੀ, ਜਿੰਨਾ ਜਿਹਨੂੰ ਪਤਾ, ਪਿੰਡਾਂ 'ਚ ਘੱਟ ਪਤਾ ਹੁੰਦਾ, ਕਟਹਲ ਦਾ ਬੂਟਾ ਲਿਆਵਾਂਗੇ। ਉਹ 350 ਦਾ ਬੂਟਾ ਦਿੰਦੇ ਕਟਹਲ। ਗੁਰਮਾਨ, ਰੰਬੀ ਲੈ ਕੇ ਆ। ਇਹ ਆਪਾਂ ਮਿੱਟੀ ਨਾ ਪਹਿਲੇ 2 ਬਾਈ 2 ਦੀ ਪੱਟ ਕੇ ਥੱਲਿਓਂ ਸਾਰੀ ਸੈੱਟ ਕਰ ਲਈ ਸੀ। ਹੁਣ ਆਪਾਂ ਇਹਦੇ ਵਿੱਚ ਜਿਹੜੀ ਇਹ ਰੇਰ ਲਾਉਣੀ ਹੈ ਸਾਰੀ, ਇਹਨੂੰ ਪੱਟ ਕੇ ਮਿੱਟੀ ਨੂੰ, ਇਹਦੇ ਵਿੱਚ ਜਿਹੜੀ ਆ ਕਾਲੀ ਰਲੇ ਆ, ਇੱਕ ਤਾਂ ਆਹ ਗੁਲਾਬੀ ਵਾਲੀ, ਪਿੰਕ ਵਾਲੀ ਤੇ ਇੱਕ ਆ ਬਲੈਕ ਵਾਲੀ।
ਦੀ ਬਲੈਕ ਵਾਲੀ ਅੱਧਾ ਪੈਕਟ ਪਾਉਣਾ ਇੱਕ ਬੂਟੇ ਨੂੰ, ਇਹਨੂੰ ਐ ਅੱਧਾ ਕਰ ਲੈਣਾ, ਠੀਕ ਆ। ਅੱਧਾ ਅੱਧਾ ਪੈਕਟ ਪਾਉਣਾ, ਅੱਧਾ ਇੱਕ ਨੂੰ ਪਾਉਣਾ, ਅੱਧਾ ਇੱਕ ਨੂੰ ਪਾਉਣਾ, ਤੇ ਆਹ ਇੱਕ ਇੱਕ ਪੁੜੀ ਪਾਉਣੀ ਦੋਨਾਂ ਨੂੰ। ਤੇ ਇਹਨੂੰ ਲਾਉਣ ਦਾ ਤਰੀਕਾ ਉਹੀ ਆ, ਫਿਰ ਮੈਂ ਇੱਧਰਲੀ ਸਾਈਡ ਹੋਈ ਪਤਾ। ਲਾਉਣ ਦਾ ਤਰੀਕਾ ਉਹੀ ਆ ਵੀ ਇਹਨੂੰ ਪਹਿਲਾਂ ਪੱਟ ਕੇ ਪੋਲਾ ਕਰ ਲੈਣਾ ਸਾਰੀ ਮਿੱਟੀ ਨੂੰ। ਇਹ ਪੋਲਾ ਸਾਡਾ ਪਹਿਲਾਂ ਹੀ ਕਰਿਆ ਵਾ, ਹੁਣ ਟੋਹੇ ਤਿਆਰ ਸੀਗੇ, ਆਪਾਂ ਪਹਿਲਾਂ ਕਰਤੀ 2-3 ਦਿਨ ਪਹਿਲਾਂ ਟੋਹੇ ਇਹ ਤਿਆਰ ਕਰਤੇ ਸੀਗੇ, ਬਸ ਬੂਟੇ ਲੈਣ ਨਹੀਂ ਜਾਇਆ ਗਿਆ। ਤੇ ਗਰਮਨ ਖੋਲ ਇਹਨੂੰ ਪੈਕਟ, ਇਹ ਕਹੋ ਲੈ ਕੇ ਕਸਗਾ ਕਸਗਾ ਚੱਕ ਕੇ ਲੈ ਕੇ ਮੈਂ ਖੋਲਦਾ। ਇਹਨਾਂ ਮਿੱਟੀ ਨੂੰ ਆਪਾਂ ਥੋੜੀ ਇਹਨੂੰ ਬਾਹਰ ਕੱਢ ਲੈਣਾ, ਇਹਦੇ ਵਿੱਚ ਰਲਾਉਣਾ, ਬਾਹਰ ਕੱਢ ਕੇ ਮਿੱਟੀ ਨੂੰ ਵਿੱਚ ਰਲਾ ਕੇ ਦਵਾਈ ਫਿਰ ਦੁਬਾਰੇ ਇਹਦੇ ਵਿੱਚ ਪਾਵਾਂਗੇ। ਫਿਰ ਇਹਨੂੰ ਕਰਨਾ ਕੀ ਆ, ਜਿੱਡਾ ਆਹ ਬੂਟਾ ਆਹ ਵਾਲਾ ਲਗਾਵਾਂਗੇ ਇੱਧਰ ਆਪਾਂ, ਹਿਸਾਰ ਤੇ ਲਾਲ ਪਰਲੀ ਸਾਈਡ ਕੰਧ ਤੇ ਲਾਉਣਾ। ਤੇ ਜਿੱਡਾ ਬੂਟਾ ਜਿੱਡੀ ਆ ਗੁੱਟੀ ਆ ਉਹਨਾਂ ਟੋਹਾ ਵਿੱਚੋਂ ਕੱਢਣਾ, ਤੁਹਾਨੂੰ ਦਿਖਾਊਂਗਾ ਮੈਂ Video 'ਚ।
ਹਲੋ।
ਫਿਰ ਮੈਂ ਮਿੱਟੀ ਬਾਹਰ ਕੱਢਣਾ, ਇਹ ਚ ਦਵਾਈ ਮਿਕਸ ਕਰਾਂਗੇ ਚੰਗੀ ਤਰ੍ਹਾਂ,
ਗੁਰਮਾਨ ਜੀ ਹੱਥ 'ਚ ਫੜੀ ਬੈਠਾ।
ਬੰਬ ਨਿਕਲੂ ਉਹਦੇ ਵਿੱਚ ਬੰਬ।
ਇਹ ਚ ਮਿਕਸ ਕਰ ਲੈਣੀ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮਿਕਸ ਕਰ ਲਈ ਨਾ ਫਿਰ ਵਧੀਆ ਬਣ ਜਾਣੀ।
ਐਂ ਦਿਖਾ ਦੇ।
ਸਾਰੀ ਪਾ ਦੇ।
ਇਹ ਅੱਧੀ ਪਾਉਣੀ ਹੈ, ਮਿਕਸ ਕਰ ਲਈ।
ਇਹ ਰੇ ਕਾਹਦੇ ਵਾਸਤੇ ਦਿੰਦੇ ਆ?
ਇਹ ਰੇ ਗਰੋਥ ਵਾਸਤੇ ਹੁੰਦੀ ਹੈ ਇਹਦੀ।
ਹੋਰ ਪਾ ਲਓ। ਅੱਧੀ ਅੱਧੀ ਪਾਉਣੀ ਹੈ।
ਹਾਂ,
ਇਸ ਤਰ੍ਹਾਂ।
ਬੰਬ ਨਹੀਂ ਨਿਕਲਿਆ। ਨਹੀਂ, ਪੋਲੀ ਪੋਲੀ।
ਇੱਕ ਪੁੜੀ ਇਹ ਪਾਉਣੀ ਆ।
ਇਹ ਕੀ ਹੈ? ਛੋਟੇ ਛੋਟੇ ਪਾਉਣੇ।
ਇਹ ਕਿੱਦਾਂ ਦਾ ਆ?
ਇਹ ਬੂਟਾ ਦੀ ਗਰੋਥ ਵਾਸਤੇ ਬਹੁਤ ਵਧੀਆ ਚੀਜ਼ ਹੈ। ਇਹ ਬਾਅਦ ਚ ਵੀ ਤੁਸੀਂ ਪਾ ਸਕਦੇ 3 ਮਹੀਨਿਆਂ ਚ, 3 ਮਹੀਨਿਆਂ ਬਾਅਦ ਇੱਕ ਪੁੜੀ ਪਾਉਂਗੇ ਤਾਂ ਬੂਟੇ ਦੀ ਗਰੋਥ ਬਹੁਤ ਵਧੀਆ ਹੋਣੀ ਹੈ ਜੀ। ਬੜਾ ਦੂਰ ਕੈਮਰਾ ਕਰ ਲਓ।
ਜਿਹੜੀ ਇਹ ਮਿੱਟੀ ਆ ਵਿੱਚ ਪਾਈ ਸੀ ਆਪਾਂ, ਇਹ ਮਿਕਸ ਮਿੱਟੀ ਪਾਈ ਸੀ ਆਪਾਂ। ਇਹ 'ਚ ਯਾਨੀ ਕਿ 25% ਰੂੜੀ ਦੀ ਖਾਦ ਸੀਗੀ ਤੇ 50% ਰੇਤਲੀ ਮਿੱਟੀ ਆ ਤੇ 25% ਮਿੱਟੀ ਹੈਗੀ ਦੂਜੀ ਆਪਣੀ ਕੋਰ ਮਿੱਟੀ ਜਿਹਨੂੰ ਕਹਿੰਦੇ ਜੰਮਣ ਵਾਲੀ। ਇਹਦੇ ਆਪਾਂ ਬਾਹਲੀ ਕੋਰ ਮਿੱਟੀ ਪਾ ਲੈਂਦੇ, ਉਹ 'ਚ ਵੀ ਬੂਟਾ ਗਰੋਥ ਨਹੀਂ ਕਰਦਾ, ਕਿਉਂਕਿ ਬੂਟੇ ਨੂੰ ਛੋਟੇ ਬੂਟਾ ਜੇ ਲਾਉਂਦੇ ਆ, ਕੋਈ ਵੀ ਫਲ ਵਾਲਾ ਬੂਟਾ ਲਾਉਂਦੇ ਕੋਈ ਵੀ, ਉਹਨੂੰ ਚੱਲਣ ਵਾਸਤੇ ਜਗ੍ਹਾ ਯਾਨੀ ਕਿ ਨਰਮ ਚਾਹੀਦੀ ਹੈ ਮਿੱਟੀ। ਬਾਹਲੀ ਹਾਰਡ ਮਿੱਟੀ ਜੀ ਉਹ ਕੰਮ ਨਹੀਂ ਕਰਦਾ ਪ੍ਰੋਪਰ। ਲਓ ਜੀ, ਇਹ ਆਪਣਾ ਹੋ ਗਿਆ ਤਿਆਰ ਜਗ੍ਹਾ, ਠੀਕ ਆ। ਹੁਣ ਲਾਉਣ ਦਾ ਤਰੀਕਾ, ਹੁਣ ਤੁਹਾਨੂੰ ਜਿਹੜਾ ਹੁਣ ਤਰੀਕਾ ਪ੍ਰੋਪਰ ਦਾ, ਇਹ 'ਚ ਗੌਰ ਰੱਖਿਓ। ਬੂਟਾ ਲਾਉਣ ਵੇਲੇ ਆਪਾਂ ਗਲਤੀ ਕਰ ਲੈਂਦੇ ਹਰੇਕ ਵਾਰੀ। ਉਹ ਕਹਿਣਾ ਇਹਨੂੰ ਐ ਹੁਣ ਨੱਪ ਦੇਣਾ ਪੈਰਾਂ ਨਾਲ, ਸਾਰੀ ਮਿੱਟੀ ਨੂੰ ਲਤੜ ਲੈਣਾ ਟਿਕਾ ਕੇ ਕਿਰਾਂ।
ਮੈਂ ਨੱਪੂਗਾ।
ਨੱਪੀ ਗਈ ਨਾ ਮਿੱਟੀ 'ਚ ਟਿਕਾ ਕੇ ਸਾਰੀ ਨੂੰ।
ਹੋ ਗਿਆ।
ਬਸ।
ਬਸ।
ਹੁਣ ਮਿੱਟੀ ਆਪਾਂ ਲਤੜ ਲਈ ਕੇਰਾਂ। ਆਹ ਗੱਲ ਦਾ ਮੇਨ ਧਿਆਨ ਰੱਖਣਾ, ਆਹ ਦੇਖਣੀ ਆ ਵੀ ਕਿੱਡੀ ਆਪਣੀ ਹੈਗੀ ਆ ਇਹ
ਮਨ ਮੂਰੇ ਕਿਉਂ ਨੰਗੀ ਆ ਨਾ?
ਮਿੱਟੀ ਦੀ ਜਿੱਡੀ ਇਹ ਗੱਠੀ ਆ ਨਾ, ਉਨੀ ਮਿੱਟੀ ਵਿੱਚੋਂ ਕੱਢ ਲੈਣੀ ਆ ਤੇ
ਟੋਆ
ਬਸ ਓਨਾ ਕੀ ਬਣਾਉਣਾ ਜਿੰਨੇ ਚ ਇਹ ਲੱਗ ਜੇ, ਬਾਹਲਾ ਡੂੰਘਾ ਨਹੀਂ ਲਾਉਣਾ ਇਹਨੂੰ।
ਪਾਪਾ ਜੀ, ਪੈਟਕ ਫਾੜ ਕੇ ਲੱਗੂ ਇਹ?
ਹਾਂ, ਕਈ ਪਤਾ ਕੀ ਕਰਦੇ, ਕੱਲੇ ਥੱਲੇ ਉਹ ਪੈਕਟ ਕੱਟ ਦਿੰਦੇ ਆ, ਉਹ ਸਾਈਡਾਂ ਤੋਂ ਵੀ ਪੈਕਟ ਨੂੰ ਕੱਟਣਾ ਵਧੀਆ, ਸਾਈਡ ਨੂੰ ਵੀ ਜੜਾਂ ਦੀ ਗਰੋਥ ਹੋਣੀ ਆ।
ਪਾੜ ਕੇ ਲੱਗੂ ਪੁੱਤ। ਸਾਰੇ ਹੀ ਲਾਉਣਾ ਚਾਹੀਦਾ ਨਾ। ਲਾ ਦੇ ਮਨ।
ਲਾਉਣਾ।
ਨਹੀਂ ਮੈਂ ਲਾਉਣਾ ਗੁਰਮਨ ਤੇ ਤੋਂ ਖਰਾਬ ਨਾ ਹੋ ਜੇ।
ਰਹਿਣ ਦੇ।
ਮੈਂ ਆ ਇੰਨਾ ਮਿਲ ਲਿਆ ਆਪਾਂ, ਐਡੀ ਆ ਮਿੱਟੀ ਗਾਚੀ ਦੇਖ ਚੱਕੋ ਜੀ।
ਸਹੀ ਆਊਗਾ।
ਰੇ ਦੇ ਪੁੱਤ।
ਲਓ ਜੀ, ਇਹਦੀ ਗਾਚੀ ਕੱਢਣ ਦਾ ਤਰੀਕਾ ਤੁਹਾਨੂੰ ਮੈਂ ਦੱਸਦਾ, ਬਹੁਤ ਸੌਖਾ। ਇਹਨੂੰ ਪਾੜਨ ਦੀ ਵੀ ਲੋੜ ਨਹੀਂ ਲਿਫਾਫੇ ਨੂੰ, ਤੁਸੀਂ ਫੇਰ ਵੀ ਵਰਤ ਸਕਦੇ ਹੋ। ਇਹਨੂੰ ਐ ਥੱਲੇ ਨੂੰ ਮੋੜ ਦੇਣਾ। ਜੇ ਦੁਬਾਰੇ ਵਰਤਣਾ ਵੀ ਹੈ ਨਾ ਪੋਲੀਥੀਨ, ਹੋਰ ਬੂਟਾ ਕੁਝ ਤਿਆਰ ਕਰਨਾ ਤੁਸੀਂ ਇਹ 'ਚ ਘਰੇ ਵੀ ਕਰਨਾ, ਪੋਲੀਥੀਨ ਨੂੰ ਇਦਾਂ ਮੋੜ ਦੇਣਾ, ਬਸ ਇਦਾਂ ਹੀ ਲੈ ਜਾਣਾ ਨੇ, ਜ਼ਰੂਰੀ ਨਹੀਂ ਆ ਪਾੜ ਕੇ ਲਾਉਣਾ। ਲਓ ਜੀ, ਰੁਕ ਜਾ ਕਰਮਾਨਾ, ਫਟ ਜਾਣੀ ਹੈ ਮਿੱਟੀ, ਫਟ ਜਾਣੀ ਹੈ ਤੇ ਬੂਟਾ ਹੋ ਜਾਣਾ ਖਰਾਬ। ਆਵੇ ਤੇੜ ਆ ਗਈ ਨਾ ਮਿੱਟੀ 'ਚ, ਜ਼ਿਆਦਾ ਧੱਕਾ ਕਰਿਆ ਮਿੱਟੀ ਫਟ ਗਈ, ਬੂਟਾ ਖਰਾਬ ਹੋ ਜੂ। ਰੁਕ ਜਾ ਕਰਮਾਨਾ। ਪਾਸੇ ਮਿੱਟੀ ਜਿਹੜੀ ਪਾਉਣੀ ਆ ਟਿਕਾ ਕੇ ਨੱਪ ਦੇਣੀ ਆ ਵੀ ਗਾਚੀ ਟੁੱਟੇ ਨਾ। ਤੇ ਇਹਨੂੰ ਇਹ ਤੋਂ ਬਾਅਦ ਪਾਣੀ ਪਾ ਦੇਣਾ ਤੇ ਇਹਨੇ ਤਿਆਰ ਹੋ ਜਾਣਾ। ਇਹ ਤੋਂ ਬਾਅਦ ਹਫ਼ਤੇ ਬਾਅਦ ਇਹਨੂੰ ਪਾਣੀ ਪਾਉਣਾ। ਦੂਰ ਕਰ ਲਓ ਕੈਮਰਾ ਥੋੜਾ ਜਿਹਾ। ਲਓ ਜੀ, ਆਪਣਾ ਹੋ ਗਿਆ ਬੂਟਾ ਤਿਆਰ।
ਇਸ ਤਰ੍ਹਾਂ ਹੈ ਤਾਂ ਛੋਟਾ ਆ ਇਹ,
ਇਹਨੂੰ ਹੁਣ ਪਾਣੀ ਪਾ ਦੇਣਾ ਆਪਾਂ ਇਹ ਤੋਂ ਬਾਅਦ, ਤੇ ਇਹ ਤੋਂ ਬਾਅਦ ਹਫ਼ਤੇ ਬਾਅਦ ਇਹਨੂੰ ਪਾਣੀ ਪਾਉਣਾ ਗਾ। ਹੁਣ ਘੇਰਾ ਪਾਣੀ ਪਾ ਕੇ ਵੀ ਜੜ ਇਹਦੀ ਚੱਲ ਜੇ।
ਛੋਟਾ ਜਿਹਾ ਲੱਗ ਰਿਹਾ ਹਨਾ।
ਹਾਂਜੀ, ਕਿਵੇਂ ਲੱਗਿਆ ਬੂਟਾ ਤੁਹਾਨੂੰ? ਇਸ ਤਰੀਕੇ ਨਾਲ ਤੁਸੀਂ ਲਗਾਉਣੇ ਆ ਬੂਟੇ, ਤੇ ਬਾਕੀ ਬੂਟਿਆਂ ਦੀ ਵਿੱਥ ਆ 10 ਫੁੱਟ ਤੱਕ ਦੂਰ ਰੱਖਣੀ ਹੈ।
ਠੀਕ ਹੈ।
ਓਕੇ।